ਮੇਰੇ ਕੋਲ ਇੱਕ ਹੋਰ ਬਹੁਤ ਹੀ ਵੰਡਰਫੁਲ ਟੈਸਟੀਮਨੀ ਆ ਬੇਟੀ ਰਾਜਵੰਤਨ ਕੌਰ ਦੀ। ਆਪਣੇ ਇੱਥੇ ਭੈਣ ਜੀ ਆ, ਗੀਤਾ ਭੈਣ ਜੀ, ਉਹਨਾਂ ਦੀ ਬੇਟੀ ਆ ਕੈਨੇਡਾ ਦੇ ਵਿੱਚ। ਬੇਟੀ ਕੈਨੇਡਾ ਦੇ ਵਿੱਚ ਗਈ, ਉਹਨੇ ਸਟੱਡੀ ਕੀਤੀ, ਪਰਮੇਸ਼ਵਰ ਨੇ ਉਹਨੂੰ ਬਹੁਤ ਚੰਗੇ ਨੰਬਰਾਂ ਦੇ ਨਾਲ ਪਾਸ ਕੀਤਾ, ਪਰ ਉਹ ਕੰਮ ਦੇ ਵਿੱਚ ਬਿਜ਼ੀ ਹੋ ਗਈ ਤੇ ਚਰਚ ਉੱਥੇ ਖੁੱਲ ਚੁੱਕਿਆ ਸੀ, ਓਪਨ ਡੋਰ ਚਰਚ, ਪਰ ਇੰਨਾ ਜਾਂਦੀ ਨਹੀਂ ਸੀਗੀ ਉਹ ਚਰਚ ਨੂੰ। ਤੇ ਜੌਬ ਵੀ ਉਹਦੀ ਇਦਾਂ ਹੀ ਰਹਿੰਦੀ ਸੀ, ਕਦੀ ਮਿਲ ਗਈ ਕਦੀ ਛੁੱਟ ਗਈ, ਕਦੀ ਮਿਲ ਗਈ ਕਦੀ ਛੁੱਟ ਗਈ। ਪਰ ਜਦੋਂ ਉਹਦੇ ਮਦਰ ਨੇ, ਉਹਦੇ ਫਾਦਰ ਨੇ, ਜਿਹੜੇ ਬਹੁਤ ਹੀ ਅੱਛਾ ਜੀਵਨ ਜੀ ਰਹੇ ਆ ਪ੍ਰਭੂ ਦੇ ਵਿੱਚ, ਉਹ ਸ਼ੁਰੂ ਤੋਂ ਹੀ ਵਫਾਦਾਰ ਆ, ਪ੍ਰਭੂ ਦੇ ਘਰ ਦੇ ਨਾਲ ਜੁੜੇ ਹੋਏ ਆ, ਉਹਨਾਂ ਨੇ ਆਪਣੀ ਬੇਟੀ ਨੂੰ ਸਮਝਾਇਆ ਕਿ ਬੱਚੇ ਦੇਖ, ਤੇਰੇ ਸ਼ਹਿਰ ਦੇ ਵਿੱਚ ਆਪਣੀ ਚਰਚ ਓਪਨ ਹੋਈ ਆ, ਤੂੰ ਉਸ ਚਰਚ ਨੂੰ ਜਾਣਾ ਸ਼ੁਰੂ ਕਰ, ਤੂੰ ਆਪਣੀਆਂ ਦਸਵੰਦਾਂ ਭੇਟਾਂ ਦੇ ਨਾਲ ਵਫਾਦਾਰ ਹੋ ਔਰ ਦੇਖ ਪਰਮੇਸ਼ਵਰ ਤੇਰੇ ਜੀਵਨ ਦੇ ਵਿੱਚ ਕੰਮ ਕਰਨਗੇ। ਔਰ ਰਾਜਵੰਤਨ ਨੇ, ਮੈਨੂੰ ਪਤਾ ਉਹ ਲਾਈਵ ਸੁਣ ਰਹੀ ਹੋਏਗੀ, ਉਹ ਆਈ ਵੀ ਹੋਈ, ਸੱਚ ਇੰਡੀਆ ਵੀ ਆਈ ਹੋਈ ਆ, ਪਤਾ ਨਹੀਂ ਵਾਪਸ ਚਲੇਗੀ ਕਿ ਨਹੀਂ। ਤਾਂ ਉਸ ਬੇਟੀ ਨੇ ਚਰਚ ਨੂੰ ਆਉਣਾ ਸ਼ੁਰੂ ਕੀਤਾ, ਰੈਗੂਲਰ ਹੋ ਗਈ ਉਹ ਚਰਚ ਨੂੰ ਆਉਣ ਵਾਸਤੇ। ਸਭ ਤੋਂ ਪਹਿਲਾਂ ਪਰਮੇਸ਼ਵਰ ਨੇ ਉਹਨੂੰ ਪੀਆਰ ਦੀ ਬਲੇਸਿੰਗ ਦਿੱਤੀ, ਪਰਮੇਸ਼ਵਰ ਨੇ ਉਹਨੂੰ ਗੱਡੀ ਦੇ ਨਾਲ ਬਲੈਸ ਕੀਤਾ, ਔਰ ਜਿੱਥੇ ਜੌਬ ਕਰਦੀ ਪਰਮੇਸ਼ਵਰ ਨੇ ਉੱਥੇ ਉਹਨੂੰ ਸੁਪਰਵਾਈਜ਼ਰ ਬਣਾ ਦਿੱਤਾ, ਕਿਉਂਕਿ ਉਹਨੇ ਜਿਵੇਂ ਉਹਦੇ ਪੇਰੈਂਟਸ ਨੇ ਉਹਨੂੰ ਗਾਈਡ ਕੀਤਾ ਵਚਨ ਦੇ ਦੁਆਰਾ, ਉਸੇ ਤਰ੍ਹਾਂ ਉਹਨੇ ਆਗਿਆਕਾਰੀ ਕਰਨੀ ਸ਼ੁਰੂ ਕੀਤੀ, ਆਪਣੇ ਦਸਵੰਦਾਂ ਭੇਟਾਂ ਵਿੱਚ ਵਫਾਦਾਰ, ਐਵਰੀ ਸੰਡੇ ਚਰਚ ਨੂੰ ਜਾਣ ਵਿੱਚ ਵਫਾਦਾਰ, ਜੋ ਵੀ ਇੱਥੋਂ ਚਰਚ ਤੋਂ ਅਨਾਉਂਸਮੈਂਟ ਹੁੰਦੀਆਂ ਉਹਨਾਂ ਦੇ ਵਿੱਚ ਵਫਾਦਾਰੀ, ਜੋ ਵੀ ਉਹ ਦੂਰ ਰਹਿ ਕੇ ਕਰ ਸਕਦੀ ਉਹਨੇ ਸਭ ਕੁਝ ਕੀਤਾ, ਪਰ ਪਰਮੇਸ਼ਵਰ ਦੇ ਨਾਲੋਂ ਦੂਰ ਨਹੀਂ ਹੋਈ। ਖੁਦਾ ਦਾ ਧੰਨਵਾਦ ਕਰਦੇ ਕਿ ਪਰਮੇਸ਼ਵਰ ਨੇ ਇਸ ਪਰਿਵਾਰ ਦੀ ਸੋਚ ਨਾਲੋਂ ਕਿਤੇ ਹੀ ਜ਼ਿਆਦਾ ਉਸ ਬੇਟੀ ਨੂੰ ਬਲੈਸ ਕੀਤਾ। ਸਿਰਫ ਬੇਟੀ ਨੂੰ ਹੀ ਨਹੀਂ, ਉਹਨਾਂ ਦੇ ਬੇਟੇ ਨੂੰ ਚੰਗੇ ਕੰਮ ਨਾਲ ਬਲੈਸ ਕੀਤਾ, ਘਰ ਨਾਲ ਬਲੈਸ ਕੀਤਾ, ਜੌਬ ਨਾਲ ਬਲੈਸ ਕੀਤਾ, ਤੇ ਇੱਕ ਪਤਵੰਤ ਇਸਤਰੀ ਦੇ ਨਾਲ ਵੀ ਉਹ ਬਲੈਸ ਹੋ ਚੁੱਕਾ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਚਾਹੁੰਦੇ ਤੁਹਾਡੇ ਬੱਚੇ ਵੀ ਬਲੈਸ ਹੋਣ? ਸਿਖਾਉਣਾ ਕਿਹਨੇ ਆ ਉਹਨਾਂ ਨੂੰ? ਇਹ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਿਖਾਉਣਾ ਆ। ਸਾਡੇ ਵਿੱਚ ਇੱਥੇ ਸਿਸਟਰ ਤ੍ਰਿਪਤਾ ਜੀ ਆ, ਬ੍ਰਦਰ ਕੁਲਵੰਤ ਜੀ ਆ, ਸੰਤ ਹਰਭਜਨ ਸਿੰਘ ਜੀ ਦੇ ਵੇਲੇ ਤੋਂ ਚਰਚ ਦੇ ਵਿੱਚ ਜੁੜੇ ਹੋਏ ਆ ਪਰਮੇਸ਼ਵਰ ਦੇ ਨਾਲ, ਹਰ ਚੀਜ਼ ਦੇ ਵਿੱਚ ਵਫਾਦਾਰੀ।
ਚਿਹਰੇ ਦੇ ਸਾਹਮਣੇ ਤੇ ਪਿੱਠ ਦੇ ਪਿੱਛੇ ਵਫਾਦਾਰ, ਪ੍ਰਾਰਥਨਾਵਾਂ ਦੇ ਵਿੱਚ ਵਫਾਦਾਰ, ਆਗੂਆਂ ਦੇ ਨਾਲ ਵਫਾਦਾਰ, ਪਰਮੇਸ਼ਵਰ ਦੇ ਘਰ ਦੇ ਨਾਲ ਵਫਾਦਾਰ, ਦਸਵੰਦਾਂ ਭੇਟਾਂ ਦੇ ਵਿੱਚ ਵਫਾਦਾਰ। ਪਰਮੇਸ਼ਵਰ ਨੇ ਇਹਨਾਂ ਦੀ ਬੇਟੀ ਨੂੰ ਬਲੈਸ ਕੀਤਾ ਅੱਛੇ ਘਰ ਦੇ ਵਿੱਚ ਮੈਰਿਜ ਦੇ ਨਾਲ। ਭਾਜੀ ਨੂੰ ਹਮੇਸ਼ਾ ਹੀ ਹਮੇਸ਼ਾ ਸੁਪਰ ਬਲੈਸਡ ਆ ਭਾਜੀ, ਚੰਗੀਆਂ ਚੀਜ਼ਾਂ ਦੇ ਨਾਲ। ਇਹਨਾਂ ਨੂੰ ਘਰ ਦੇ ਨਾਲ ਬਲੈਸ ਕੀਤਾ, ਦੋਤੇ ਦੇ ਨਾਲ ਬਲੈਸ ਕੀਤਾ, ਨੂੰਹ ਦੇ ਨਾਲ ਬਲੈਸ ਕੀਤਾ, ਬੇਟੇ ਨੂੰ ਕੈਨੇਡਾ ਦੇ ਵਿੱਚ ਚੰਗੀ ਜੌਬ ਦੇ ਨਾਲ, ਮਤਲਬ ਸੋਚ ਨਾਲੋਂ ਵੀ ਵੱਧ ਇੱਕ ਸੀਨੀਅਰ ਅਹੁਦੇ ਦੇ ਉੱਤੇ ਪਰਮੇਸ਼ਵਰ ਨੇ ਜੌਬ ਨਾਲ ਬਲੈਸ ਕੀਤਾ, ਕੈਨੇਡਾ ਵਿੱਚ ਘਰ ਨਾਲ ਬਲੈਸ ਕੀਤਾ, ਗੱਡੀ ਨਾਲ ਬਲੈਸ ਕੀਤਾ ਤੇ ਪਤਵੰਤ ਇਸਤਰੀ ਦੇ ਨਾਲ ਵੀ ਬਲੈਸ ਕੀਤਾ। ਕਿਹਨੇ ਸਿਖਾਇਆ ਉਹਨਾਂ ਬੱਚਿਆਂ ਨੂੰ? ਮਾਤਾ ਪਿਤਾ ਨੇ। ਹਮੇਸ਼ਾ ਸਿਸਟਰ ਤ੍ਰਿਪਤਾ ਜਦੋਂ ਇੱਥੇ ਵੀ ਉਹਨਾਂ ਦਾ ਬੇਟਾ ਸੀਗਾ, ਉਦੋਂ ਵੀ ਉਹਨੂੰ ਗਾਈਡ ਕਰਦੇ ਹੀ ਰਹਿੰਦੇ ਸੀ, ਤੂੰ ਚੱਲ ਪ੍ਰਭੂ ਦੇ ਘਰ ਵਿੱਚ, ਤੈਨੂੰ ਚੱਲਣਾ ਚਾਹੀਦਾ ਆ। ਓਕੇ, ਜਦੋਂ ਉਹਦੀ ਇੱਥੇ ਜੌਬ ਲੱਗੀ, ਤੈਨੂੰ ਆਪਣੀ ਫਸਟ ਸੈਲਰੀ ਪ੍ਰਭੂ ਦੇ ਘਰ ਵਿੱਚ ਦੇਣੀ ਚਾਹੀਦੀ ਆ, ਦੇਖੀ ਤੈਨੂੰ ਪਰਮੇਸ਼ਵਰ ਕਿੰਨਾ ਬਲੈਸ ਕਰੂਗੇ। ਜਦੋਂ ਵਿਦੇਸ਼ ਵਿੱਚ ਗਏ, ਉਦੋਂ ਵੀ ਬੇਟਾ ਤੁਸੀਂ ਵਫਾਦਾਰ ਰਹਿਣਾ ਆ। ਅਰੇ ਉਹ ਜਿਹੜੀ ਉਹਦੀ ਮਿਸਿਸ ਆ, ਉਹ ਪਹਿਲਾਂ ਬਲੀਵਰ ਨਹੀਂ ਸੀ, ਪਰ ਸਿਸਟਰ ਜੀ ਦੇ ਨਾਲ ਗੱਲਾਂ ਕਰ ਕਰਕੇ ਕਿ ਮੇਰੀ ਮਦਰ ਇਨ ਲਾਅ ਇੰਨਾ ਪਿਆਰ ਕਰਦੀ ਆ ਮੈਨੂੰ, ਕਿਹੜੇ ਰੱਬ ਨੂੰ ਮੰਨਦੀ ਆ, ਉਹਨੇ ਆਪਣੀ ਮਦਰ ਇਨ ਲਾਅ ਦੇ ਕਰੈਕਟਰ ਵਿੱਚੋਂ ਪ੍ਰਭੂ ਯਿਸੂ ਮਸੀਹ ਨੂੰ ਸਵੀਕਾਰ ਕਰ ਲਿਆ। ਇਦਾਂ ਦੇ ਸਾਡੇ ਕਰੈਕਟਰ ਹੋਣੇ ਚਾਹੀਦੇ ਆ ਕਿ ਜਿਹਨੇ ਕਦੀ ਵਚਨ ਨਹੀਂ ਪੜ੍ਹਿਆ, ਨਹੀਂ ਸੁਣਿਆ, ਸਾਡੇ ਕਰੈਕਟਰ ਵਿੱਚੋਂ ਸਾਡੇ ਪ੍ਰਭੂ ਨੂੰ ਸਵੀਕਾਰ ਕਰੇ। ਮੈਂ ਚਾਹੁੰਦੀ ਆ ਕਿ ਮੈਂ ਤੁਹਾਡੇ ਕੱਲੇ ਕੱਲੇ ਦੀ ਇਦਾਂ ਦੀ ਗਵਾਹੀ ਇਸ ਵੇਦੀ ਤੋਂ ਸੁਣਾਵਾਂ ਸਭਨਾਂ ਨੂੰ, ਔਰ ਪਰਮੇਸ਼ਵਰ ਤੁਹਾਨੂੰ ਇਸ ਯੋਗ ਬਣਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅਗਰ ਤੁਸੀਂ ਫੇਥਫੁਲਨੈਸ ਦੇ ਨਾਲ ਚੱਲੋਗੇ ਔਰ ਆਪਣੇ ਬੱਚਿਆਂ ਨੂੰ ਫੇਥਫੁਲਨੈਸ ਵਿੱਚ ਚੱਲਣ ਦੇ ਲਈ ਕਹੋਗੇ, ਤੁਸੀਂ ਕਦੀ ਵੀ ਸ਼ਰਮਿੰਦੇ ਨਹੀਂ ਹੋਵੋਗੇ, ਪਰ ਤੁਸੀਂ ਜ਼ਰੂਰ ਪਰਮੇਸ਼ਵਰ ਦੇ ਘਰ ਦੀ ਆਸ਼ੀਸ਼ ਨੂੰ ਹੱਥ ਵਧਾ ਕੇ ਲਵੋਗੇ। ਅਗਰ ਇਹਨਾਂ ਦੀਆਂ ਲਾਈਫ ਬਲੈਸ ਹੋ ਸਕਦੀਆਂ, ਇਹਨਾਂ ਦੇ ਜੀਵਨ ਬਲੈਸ ਹੋ ਸਕਦੇ, ਇਹਨਾਂ ਦੇ ਬੱਚੇ ਅੱਗੇ ਬਲੈਸ ਹੋ ਸਕਦੇ ਆ, ਸੋਚ ਨਾਲੋਂ ਵੀ ਵੱਧ ਬਲੈਸ ਹੋ ਸਕਦੇ ਆ, ਤਾਂ ਤੁਸੀਂ ਵੀ ਉਸੇ ਪਰਮੇਸ਼ਵਰ ਦੁਆਰਾ ਚੁਣੇ ਗਏ ਹੋ, ਉਸੇ ਵਚਨ ਨੂੰ ਪੜ੍ਹ ਤੇ ਸੁਣ ਰਹੇ ਹੋ, ਉਹੀ ਪਵਿੱਤਰ ਬਾਈਬਲ ਤੁਹਾਡੇ ਕੋਲ ਆ, ਉਹੀ ਆਗੂ ਤੁਹਾਡੇ ਆ, ਉਸੇ ਐਤਵਾਰ ਨੂੰ ਤੁਸੀਂ ਵੀ ਇੱਥੇ ਆਣ ਕੇ ਬੈਠੇ ਹੋ। ਇੱਥੇ ਕੀਤੀਆਂ ਜਾਣ ਵਾਲੀਆਂ ਪ੍ਰਾਰਥਨਾਵਾਂ ਤੁਹਾਡੇ ਲਈ ਵੀ ਹੋ ਰਹੀਆਂ ਹਨ। ਇਹਦਾ ਮਤਲਬ ਤੁਸੀਂ ਵੀ ਬਰਕਤ ਨੂੰ ਲੈ ਸਕਦੇ ਹੋ ਅਗਰ ਤੁਸੀਂ ਉਹਨਾਂ ਵਚਨਾਂ ਨੂੰ ਜਿਵੇਂ ਇਹਨਾਂ ਪਰਿਵਾਰਾਂ ਨੇ ਸਵੀਕਾਰ ਕੀਤਾ, ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਸਵੀਕਾਰ ਕਰਨਾ ਸ਼ੁਰੂ ਕਰਦੇ ਹੋ। ਦੇਣ ਵਾਲਾ ਇੱਥੇ ਹੀ ਆ, ਪੂਰਾ ਤਿਆਰ ਆ, ਫੁੱਲ ਬਟਾ ਫੁੱਲ ਤੁਹਾਡੇ ਲਈ ਬਰਕਤਾਂ ਲੈ ਕੇ ਆਇਆ ਆ। ਹੁਣ ਉਹਨੇ ਦੇਖਣਾ ਆ ਵੀ ਲੈਣ ਵਾਸਤੇ ਕੌਣ ਕੌਣ ਤਿਆਰ ਆ। ਹਾਲੇਲੂਇਆ।